ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੀਆਂ ਗੱਲਾਂ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੀਆਂ। ਗੁੱਸਾ ਇੱਕ ਸ਼ੇਰ ਦੀ ਤਰ੍ਹਾਂ ਹੁੰਦਾ ਹੈ ਜੋ ਤੁਹਾਡੀ ਹੀ ਕਿਸਮਤ ਨੂੰ ਬੱਕਰਾ ਬਣਾ ਕੇ ਖਾ ਜਾਂਦਾ ਹੈ। ਮਾਂ-ਬਾਪ ਦੇ ਨਾਲ ਤੁਹਾਡਾ ਸਲੂਕ ਉਹ ਕਹਾਣੀ ਹੈ ਜੋ ਤੁਸੀਂ ਲਿਖਦੇ ਹੋ ਤੇ ਤੁਹਾਡੀ ਔਲਾਦ ਉਸ ਨੂੰ ਪੜ੍ਹ ਕੇ ਸੁਣਾਉਂਦੀ ਹੈ। ਮਤਲਬ ਜੈਸਾ ਬੀਜੋਗੇ ਤੈਸਾ ਹੀ ਵੱਢੋਗੇ। ਕਿਸੇ ਦੀ ਸੱਚਾਈ ਤੇ ਪਿਆਰ ਨੂੰ ਉਸ ਦੀ ਬੇਵਕੂਫੀ ਨਾ ਸਮਝੋ ਤੁਹਾਡੀ, ਨਹੀਂ ਤਾਂ ਕਿਸੇ ਦਿਨ ਤੁਹਾਡੀ ਸੱਚਾਈ ਤੇ ਪਿਆਰ ਲੱਭੋਗੇ ਤੇ ਦੁਨੀਆ ਤੁਹਾਨੂੰ ਬੇਵਕੂਫ ਦੱਸੇਗੀ। ਬਜ਼ੁਰਗ ਕਹਿ ਗਏ ਨੇ ਕਿ ਹੱਥਾਂ ਦੀ ਲਗਾਈ ਦੰਦਾਂ ਨਾਲ ਖੋਲ੍ਹਣੀ ਪੈ ਸਕਦੀ ਹੈ। ਇਸ ਲਈ ਕਿਤੇ ਇਹ ਨਾ ਸੋਚਿਓ ਕਿ ਤੁਸੀਂ ਜੋ ਕਿਸੇ ਦੇ ਨਾਲ ਕੀਤਾ ਹੈ ਉਹ ਤੁਹਾਡੇ ਨਾਲ ਹੋ ਹੀ ਨਹੀਂ ਸਕਦਾ। ਫਾਸਲੇ ਜੇਕਰ ਵੱਧਦੇ ਨੇ ਤਾਂ ਗਲਤਫਹਿਮੀਆਂ ਵੀ ਵੱਧਦੀਆਂ ਨੇ। ਫੇਰ ਤਾਂ ਉਹ ਵੀ ਸੁਣਾਈ ਦਿੰਦਾ ਹੈ ਜੋ ਕਦੇ ਕਿਹਾ ਹੀ ਨਾ ਹੋਵੇ। ਕੌਣ ਹਿਸਾਬ ਰੱਖੇ ਕਿਸ ਨੂੰ ਕਿੰਨਾ ਦਿੱਤਾ ਤੇ ਕਿੰਨਾ ਬਚਾਵੇਗਾ। ਇਸ ਲਈ ਪਰਮਾਤਮਾ ਨੇ ਸੌਖਾ ਹਿਸਾਬ ਬਣਾਇਆ ਕਿ ਸਭ ਨੂੰ ਖਾਲੀ ਹੱਥ ਭੇਜ ਦਿੱਤਾ ਅਤੇ ਖਾਲੀ ਹੱਥ ਹੀ ਬੁਲਾਏਗਾ। ਉਹਨਾਂ ਬਜ਼ੁਰਗਾਂ ਦੀ ਤਸਵੀਰ ਨੂੰ ਜਰਾ ਗੌਰ ਨਾਲ ਵੇਖਿਓ ਜੋ ਤੁਹਾਡੇ ਘਰ ਵਿੱਚ ਟੰਗੀ ਹੈ ਤੇ ਸੋਚਿਓ ਕਿ ਉਹ ਕੀ ਲੈ ਕੇ ਗਏ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਕਿਹੜਾ ਕੰਮ ਆ ਜੋ ਰੁਕ ਗਿਆ। ਯਕੀਨ ਕਰੋ, ਤੁਹਾਡਾ ਜੀਵਨ ਬਦਲ ਜਾਵੇਗਾ। ਜੇਕਰ ਇਨਸਾਨ ਪੜ੍ਹਾਈ ਤੋਂ ਪਹਿਲਾਂ ਸੰਸਕਾਰ, ਵਪਾਰ ਤੋਂ ਪਹਿਲਾਂ ਵਰਤਾਓ ਤੇ ਪਰਮਾਤਮਾ ਤੋਂ ਪਹਿਲਾਂ ਮਾਤਾ-ਪਿਤਾ ਨੂੰ ਜਾਣ ਲਵੇ ਤਾਂ ਉਸ ਨੂੰ ਜ਼ਿੰਦਗੀ ਵਿੱਚ ਕਦੇ ਕੋਈ ਕਠਿਨਾਈ ਨਹੀਂ ਆਵੇਗੀ। ਯਾਦ ਰੱਖਣਾ, ਜੇਕਰ ਤੁਹਾਡੇ ਬੁਰੇ ਲੋਕ ਸਿਰਫ ਸਮਝਾਉਣ ਨਾਲ ਮੰਨ ਜਾਂਦੇ ਤਾਂ ਬਾਂਸਰੀ ਵਜਾਉਣ ਵਾਲਾ ਕਿਤੇ ਮਹਾਭਾਰਤ ਨਾ ਹੋਣ ਦਿੰਦਾ। ਕ੍ਰੋਧ ਇੱਕ ਮਾਚਿਸ ਦੀ ਸੀਖ ਦੀ ਤਰ੍ਹਾਂ ਹੁੰਦਾ ਹੈ ਜੋ ਕਿਸੇ ਨੂੰ ਮਚਾਉਣ ਤੋਂ ਪਹਿਲਾਂ ਸੀਖ ਆਪ ਮੱਚਦੀ ਹੈ। ਜੀਵਨ ਦਾ ਸਭ ਤੋਂ ਔਖਾ ਦੌਰ ਇਹ ਨਹੀਂ ਕਿ ਜਦੋਂ ਕੋਈ ਸਾਨੂੰ ਸਮਝਦਾ ਨਹੀਂ, ਬਲਕਿ ਜੀਵਨ ਦਾ ਸਭ ਤੋਂ ਔਖਾ ਦੌਰ ਤਾਂ ਉਹ ਹੈ ਜਦੋਂ ਅਸੀਂ ਆਪਣੇ ਆਪ ਨੂੰ ਨਹੀਂ ਸਮਝ ਪਾਉਂਦੇ। ਕਿਸੇ ਨੂੰ ਪਾਉਣ ਦੇ ਲਈ ਸਾਡੀਆਂ ਸਾਰੀਆਂ ਖੂਬੀਆਂ ਵੀ ਥੋੜ੍ਹੀਆਂ ਪੈ ਜਾਂਦੀਆਂ ਨੇ ਤੇ ਗਵਾਉਣ ਦੇ ਲਈ ਇੱਕ ਕਮੀ ਹੀ ਕਾਫੀ ਹੁੰਦੀ ਹੈ। ਸੰਗਤ ਵਿੱਚ ਚੰਗੇ ਵਿਚਾਰ ਤੇ ਪੰਗਤ ਵਿੱਚ ਚੰਗਾ ਆਹਾਰ ਨਾ ਹੋਵੇ ਤਾਂ ਉਸ ਨੂੰ ਛੱਡ ਦੇਣ ਵਿੱਚ ਹੀ ਸਿਆਣਪ ਹੁੰਦੀ ਹੈ। ਤਾਕਤ ਦੇ ਨਾਲ ਨੇਕ ਇਰਾਦਿਆਂ ਦਾ ਹੋਣਾ ਵੀ ਜ਼ਰੂਰੀ ਹੈ, ਨਹੀਂ ਤਾਂ ਸੋਚੋ ਕਿ ਇਹੋ ਜਿਹਾ ਕੀ ਸੀ ਜੋ ਰਾਵਣ ਵੀ ਹਾਰ ਗਿਆ।
ਫੁਰਸਤ ਵਿੱਚ ਕਰਾਂਗੇ ਤੇਰੇ ਨਾਲ ਹਿਸਾਬ, ਐ ਜ਼ਿੰਦਗੀ, ਹਾਲੇ ਤਾਂ ਉਲਝੇ ਹੋਏ ਆਂ ਖੁਦ ਨੂੰ ਸੁਲਝਾਉਣ ਵਿੱਚ। ਜੇਕਰ ਤੁਸੀਂ ਬਚਣਾ ਵਾ ਤਾਂ ਆਪਣਿਆਂ ਤੋਂ ਬਚੋ। ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ। ਸੱਚ ਜਾਣਿਓ, ਤੁਹਾਨੂੰ ਉੱਜੜਦੇ ਵੇਖ ਕੇ ਸਵਾਦ ਤੁਹਾਡੇ ਆਪਣੇ ਹੀ ਲੈਣਗੇ। ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜੀਓ, ਲੋਕ ਤਾਂ ਮੌਕੇ ਅਨੁਸਾਰ ਚੱਲਦੇ ਨੇ। ਜੇਕਰ ਮੱਖੀ ਚਾਹ ਵਿੱਚ ਡਿੱਗ ਜਾਵੇ ਤਾਂ ਚਾਹ ਸੁੱਟ ਦਿੰਦੇ ਨੇ, ਜੇਕਰ ਉਹੀ ਮੱਖੀ ਘਿਓ ਵਿੱਚ ਡਿੱਗ ਜਾਵੇ ਤਾਂ ਮੱਖੀ ਨੂੰ ਕੱਢ ਕੇ ਸੁੱਟ ਦਿੰਦੇ ਨੇ। ਖੁਸ਼ੀਆਂ ਭਾਵੇਂ ਕਿਸੇ ਨਾਲ ਵੀ ਸਾਂਝੀਆਂ ਕਰ ਲਵੋ, ਪਰ ਦੁੱਖ ਹਮੇਸ਼ਾ ਭਰੋਸੇਮੰਦ ਨਾਲ ਹੀ ਵੰਡਣੇ ਚਾਹੀਦੇ ਹਨ। ਨਹੀਂ ਤਾਂ ਆਪਣੇ ਗੁਰੂ ਨਾਲ ਹੀ ਦੁੱਖ ਵੰਡੋ, ਜੋ ਤੁਹਾਡਾ ਹਮੇਸ਼ਾ ਸਹਾਈ ਹੁੰਦਾ ਵਾ। ਅਕਸਰ ਪਰਖ ਕੇ ਹੀ ਪਤਾ ਚੱਲਦਾ ਹੈ, ਉਂਝ ਵੇਖਣ ਨੂੰ ਤਾਂ ਸਾਰੇ ਹੀ ਚੰਗੇ ਲੱਗਦੇ ਨੇ। ਕਈ ਵਾਰ ਜ਼ਿੰਦਗੀ ਵਿੱਚ ਕੁਝ ਲੋਕ ਅਜਿਹੇ ਵੀ ਮਿਲਦੇ ਨੇ ਜਿਨ੍ਹਾਂ ਦੀ ਪਰਵਾਹ ਤੁਸੀਂ ਦਿਲ ਤੋਂ ਕਰਦੇ ਹੋ, ਪਰ ਉਹ ਮਤਲਬ ਪ੍ਰਸਤ ਲੋਕ ਤੁਹਾਨੂੰ ਬੇਵਕੂਫ ਤੋਂ ਵੱਧ ਕੁਝ ਵੀ ਨਹੀਂ ਸਮਝਦੇ। ਸੱਚੀਆਂ ਗੱਲਾਂ ਸੁਣਨ ਲਈ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਵੀ ਦੇਖ ਸਕੋ। ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਲਈ, ਬਹੁਤ ਸ਼ੁਕਰੀਆ।